ਤੁਸੀਂ ਕਾਫੀ ਸਮੇਂ ਤੋਂ ਤੁਹਾਡਾ ਕੰਮਕਾਰ ਚੱਲ ਰਿਹਾ ਹੈ ਨਾ, ਤੁਸੀਂ ਇਮੀਗ੍ਰੇਸ਼ਨ ਕੰਪਨੀ ਸੰਭਾਲ ਰਹੇ ਹੋ, ਤੁਹਾਡੇ ਕੋਲ ਬਹੁਤ ਤਰ੍ਹਾਂ ਦੀਆਂ ਫਾਈਲਾਂ ਲੱਗਦੀਆਂ ਰਹੀਆਂ। ਹਿਸਟਰੀ ਦੇ ਵਿੱਚ ਕਦੀ ਇਹੋ ਜਿਹੀ ਹਲਚਲ ਨਜ਼ਰ ਆਈ?
ਕਿਸੇ ਦੀ ਪ੍ਰੋਫਾਈਲ ਜੇ ਹੰਡਰਡ ਪਰਸੈਂਟ ਸਹੀ ਵੀ ਆ, ਕਿਸੇ ਨਾ ਕਿਸੇ ਤਰੀਕੇ I R C C ਵੱਲੋਂ ਗਲਤੀ ਲੱਭ ਕੇ ਉਹਦੇ ਤੇ ਪੀ ਐਫ ਐਲ ਭੇਜਿਆ ਜਾ ਰਿਹਾ। ਬਹੁਤ ਸਾਰੇ ਲੋਕ ਜਿਹੜਾ ਕਈ ਵਾਰੀ ਫਾਈਲ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕਰ ਦਿੰਦੇ ਆ। ਕਈ ਵਾਰੀ ਹੋ ਜਾਂਦਾ ਕਿ ਕੁਛ ਲੋਕ ਜਿਨ੍ਹਾਂ ਦਾ ਇੰਡੀਆ ਦਾ ਜਾਂ ਕਿਸੇ ਵੀ ਬੈਕ ਹੋਮ ਕੰਟਰੀ ਦਾ ਐਕਸਪੀਰੀਅੰਸ ਜਿਹੜਾ ਉਹ ਲਗਾਉਂਦੇ ਆ, ਉਹ ਪ੍ਰੋਪਰ ਨਹੀਂ ਲਗਾਉਂਦੇ, ਟੀਅਰ ਕੋਡ ਨਹੀਂ ਮੈਂਸ਼ਨ ਕਰਦੇ, ਉਹ 'ਚ ਡਿਊਟੀਜ਼ ਨਹੀਂ ਮੈਂਸ਼ਨ ਕਰਦੇ ਅਤੇ ਉਹਦੀਆਂ ਸੈਲਰੀ ਸਲਿੱਪਸ ਨਹੀਂ ਲਗਾਉਂਦੇ। ਉਹਨਾਂ ਨੇ ਇੰਨਾ ਕੁ ਜ਼ਿਆਦਾ ਸਖਤ ਕਰ ਦਿੱਤਾ ਕੰਮ ਕਿ ਉਹ ਹਰ ਇੱਕ ਤੁਹਾਡਾ ਡਾਕੂਮੈਂਟ ਜਿਹੜਾ ਲਗਾਇਆ ਉਹਨੂੰ ਪ੍ਰੋਪਰ ਵਾਚ ਕਰ ਰਿਹਾ। ਇਮੀਗ੍ਰੇਸ਼ਨ ਨੇ ਪਹਿਲਾਂ ਹੀ ਕਲੀਅਰ ਕਰ ਦਿੱਤਾ ਕਿ ਸਿਰਫ ਸਤਾਈ ਸੌ ਪੰਜਾਹ ਫਾਈਲਾਂ ਹੀ ਲੈਣਗੇ। ਸਤਾਈ ਸੌ ਪੰਜਾਹ ਦੇ ਵਿੱਚੋਂ ਇੱਕ ਸੌ ਪੰਜਾਹ ਫਾਈਲ ਜਿਹੜੇ ਅਨਡਾਕੂਮੈਂਟਡ ਨੇ। ਮੈਨੂੰ ਮੈਂ ਕਿਸੇ ਟਰੱਕ ਵਾਲੇ ਦੀ ਇੰਟਰਵਿਊ ਸੁਣਦਾ ਸੀ, ਉਹ ਕਹਿੰਦਾ ਵੀ ਕੋਵਿਡ ਦੌਰਾਨ ਨਾ ਸਾਨੂੰ ਲੋਕ ਲਿਆ ਕੇ ਮਠਿਆਈ ਖਵਾਉਂਦੇ ਸੀ, ਸਾਡੇ ਅੱਗੇ ਮੱਥਾ ਟੇਕਦੇ ਵੀ ਤੁਸੀਂ ਸਾਨੂੰ ਬਚਾਇਆ ਹੋਇਆ, ਵੀ ਸਾਡੇ ਲਈ ਫੂਡ ਲੈ ਕੇ ਆ ਰਹੇ ਹੋ। ਕਹਿੰਦਾ ਇਸ ਟਾਈਮ ਸਾਡੀ ਕੈਟਾਗਰੀ ਨੂੰ ਬਾਹਰ ਕੱਢ ਦਿੱਤਾ ਗਿਆ।
ਉਧਰ ਜੇ ਕੈਨੇਡੀਅਨ ਇਮੀਗ੍ਰੇਸ਼ਨ ਦੀ ਗੱਲ ਕੀਤੀ ਜਾਏ ਤਾਂ ਸਖਤੀ ਕਾਫੀ ਹੈ। ਇੱਥੋਂ ਤੱਕ ਕਿ ਜਿਹੜੇ ਪੀਆਰ ਫਾਈਲਾਂ ਲਗਾ ਰਹੇ ਨੇ, ਜੇ ਉਹ ਮਾੜੀ ਜਿਹੀ ਵੀ ਅਣਗਹਿਲੀ ਵਰਤ ਰਹੇ ਨੇ ਪੀਆਰ ਫਾਈਲ ਲਗਾਉਣ ਲੱਗੇ, ਤਾਂ ਉਹਨਾਂ ਦੀ ਪੀਆਰ ਰਿਫਿਊਜ਼ਲ ਆ ਰਹੀ ਹੈ, ਯਾਨੀ ਕਿ ਪੀਆਰ ਦੀ ਫਾਈਲ ਕੈਂਸਲ ਕੀਤੀ ਜਾ ਰਹੀ ਹੈ। ਜੇ ਤੁਸੀਂ ਆਪਣੀ ਫਾਈਲ ਲਗਾ ਰਹੇ ਹੋ ਪੀਆਰ ਦੀ, ਜਿਹਦੇ ਬਾਰੇ ਤੁਹਾਨੂੰ ਨੌਲੇਜ ਨਹੀਂ ਹੈ ਜਾਂ ਤੁਸੀਂ ਕਿਸੇ ਐਕਸਪਰਟ ਤੋਂ ਨਹੀਂ ਲਵਾ ਰਹੇ ਹੋ, ਖੁਦ ਹੀ ਲਗਾ ਰਹੇ ਹੋ, ਤਾਂ ਤੁਹਾਨੂੰ ਡਾਕੂਮੈਂਟਸ ਤੇ ਖਾਸ ਧਿਆਨ ਦੇਣਾ ਪਵੇਗਾ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਫਾਈਲਾਂ ਰਿਜੈਕਟ ਹੋ ਰਹੀਆਂ ਨੇ। ਐਨਾ ਨਹੀਂ, ਨੈਨੀ ਤੇ ਜਿਹੜੇ ਕੇਅਰ ਗਿਵਰਸ ਨੇ, ਉਹ ਜਿਹੜਾ ਹੁਣ ਕੋਸ਼ਿਸ਼ ਕਰ ਰਹੇ ਨੇ ਕਿ ਮਾਰਚ ਦੇ ਵਿੱਚ ਜਿਨ੍ਹਾਂ ਦੀ ਐਲੀਜੀਬਿਲਟੀ ਹੋ ਸਕਦੀ ਹੈ, ਇਹ ਖਬਰ ਉਹਨਾਂ ਲਈ ਕਾਫੀ ਇੰਪੋਰਟੈਂਟ ਹੋ ਸਕਦੀ ਹੈ। ਆਓ ਦੇਖਦੇ ਹਾਂ ਗੁਰਪ੍ਰੀਤ ਸਿੰਘ ਸੈਂਚੂਰਾ ਇਮੀਗ੍ਰੇਸ਼ਨ ਤੋਂ ਇਸ ਸੰਬੰਧੀ ਕੀ ਜਾਣਕਾਰੀ ਸਾਂਝੀ ਕਰ ਰਹੇ ਨੇ। ਇਸ ਵੇਲੇ ਇਮੀਗ੍ਰੇਸ਼ਨ ਦੇ ਵਿੱਚ ਬਹੁਤ ਤਰ੍ਹਾਂ ਦੇ ਬਦਲਾਅ ਆ ਰਹੇ ਨੇ ਔਰ ਬਦਲਾਅ ਵੀ ਕਾਫੀ ਸਖਤ ਦਿਖਾਈ ਦੇ ਰਹੇ ਨੇ। ਇਹਦੇ ਨਾਲ ਨਾਲ ਬਹੁਤ ਸਾਰੀਆਂ ਫਾਈਲਾਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਰਿਫਿਊਜ਼ਲਸ ਵੀ ਆ ਰਹੀਆਂ ਨੇ। ਕਿਉਂ ਇਹ ਰਿਫਿਊਜ਼ਲਸ ਆ ਰਹੀਆਂ ਨੇ, ਕੀ ਕਾਰਨ ਪੈਦਾ ਹੋ ਰਹੇ ਨੇ, ਜਾਣਦੇ ਹਾਂ ਗੁਰਪ੍ਰੀਤ ਸਿੰਘ ਜੀ ਜਿਹੜੇ ਕਿ ਸੈਂਚੂਰਾ ਇਮੀਗ੍ਰੇਸ਼ਨ ਤੋਂ ਨੇ। ਗੁਰਪ੍ਰੀਤ ਜੀ, ਇਸ ਵੇਲੇ ਇਮੀਗ੍ਰੇਸ਼ਨ ਦੀ ਸਖਤੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ, ਇਹਦੇ ਮੁੱਖ ਕਾਰਨ ਜਿਹੜੇ ਆ ਉਹ ਤੁਸੀਂ ਕੀ ਮੰਨਦੇ ਹੋ?
ਇਮੀਗ੍ਰੇਸ਼ਨ ਦੀ ਸਖਤੀ ਵਧਣ ਦੇ ਕਾਰਨ ਬਹੁਤ ਸਾਰੇ ਆ। ਬਹੁਤ ਸਾਰੇ ਲੋਕ ਜਿਹੜਾ ਕਈ ਵਾਰੀ ਫਾਈਲ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕਰ ਦਿੰਦੇ ਆ। ਕਈ ਵਾਰੀ ਹੋ ਜਾਂਦਾ ਕਿ ਕੁਛ ਲੋਕ ਜਿਨ੍ਹਾਂ ਦਾ ਇੰਡੀਆ ਦਾ ਜਾਂ ਕਿਸੇ ਵੀ ਬੈਕ ਹੋਮ ਕੰਟਰੀ ਦਾ ਐਕਸਪੀਰੀਅੰਸ ਜਿਹੜਾ ਉਹ ਲਗਾਉਂਦੇ ਆ, ਉਹ ਪ੍ਰੋਪਰ ਨਹੀਂ ਲਗਾਉਂਦੇ, ਟੀਅਰ ਕੋਡ ਨਹੀਂ ਮੈਂਸ਼ਨ ਕਰਦੇ, ਉਹ 'ਚ ਡਿਊਟੀਜ਼ ਨਹੀਂ ਮੈਂਸ਼ਨ ਕਰਦੇ ਅਤੇ ਉਹਦੀਆਂ ਸੈਲਰੀ ਸਲਿੱਪਸ ਨਹੀਂ ਲਗਾਉਂਦੇ। ਜੇ ਉਹਦੇ ਨਾਲ ਰਿਲੇਟਡ ਕੋਈ ਵੀ ਡਾਕੂਮੈਂਟ ਆ, I T R ਵਗੈਰਾ ਜਾਂ ਉੱਥੇ ਤੁਹਾਡੀ ਬੈਂਕ ਸਟੇਟਮੈਂਟ, ਉਹ ਸਾਰਾ ਪ੍ਰੋਪਰ ਦੇਣਾ ਚਾਹੀਦਾ। ਮੁੱਖ ਕਾਰਨ ਇਹ ਨੇ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਨਾ ਇਮੀਗ੍ਰੇਸ਼ਨ ਦੇ ਵਿੱਚ ਜਿਹੜੇ ਪੀ ਆਰ ਲੈ ਰਹੇ ਨੇ, ਉਹਨਾਂ ਲਈ ਇਹ ਚੀਜ਼ ਸਮਝਣੀ ਬਹੁਤ ਵੱਡੀ ਗੱਲ ਹੋਏਗੀ, ਕਿਉਂਕਿ ਇਹਦੇ ਵਿੱਚ ਉਹਨਾਂ ਨੇ ਇੰਨਾ ਕੁ ਜ਼ਿਆਦਾ ਸਖਤ ਕਰ ਦਿੱਤਾ ਕੰਮ ਕਿ ਉਹ ਹਰ ਇੱਕ ਤੁਹਾਡਾ ਡਾਕੂਮੈਂਟ ਜਿਹੜਾ ਲਗਾਇਆ ਉਹਨੂੰ ਪ੍ਰੋਪਰ ਵਾਚ ਕਰ ਰਿਹਾ। ਇਹਦੇ ਨਾਲ ਨਾਲ ਉਹ ਤੁਹਾਡੀਆਂ, ਫੋਰ ਐਗਜ਼ਾਮਪਲ, ਕਈ ਵਾਰੀ ਹੁੰਦਾ ਕਿ ਕੋਈ ਐਗਜ਼ਾਮਪਲ ਆਪਾਂ ਗੱਲ ਕਰਦੇ ਹਾਂ, ਕੋਈ ਐਡਮਨ ਦੀ ਪੋਜੀਸ਼ਨ ਤੇ ਕੰਮ ਕਰ ਰਿਹਾ, ਪਰ ਉਹਦੀ ਜਿਹੜੀ ਲਿੰਕਡਇਨ ਜਾਂ ਫੇਸਬੁੱਕ ਤੇ ਪ੍ਰੋਫਾਈਲ ਬਣੀ ਆ, ਉਹਦੇ ਵਿੱਚ ਉਹਨੇ ਵੈਸੇ ਹੀ ਕੁਝ ਹੋਰ ਆਪਣਾ ਡੈਜ਼ਿਗਨੇਸ਼ਨ ਜਿਹੜਾ ਉਹ ਪੁਰਾਣਾ ਹੀ ਰੱਖਿਆ ਹੋਇਆ ਕੋਈ, ਜਾਂ ਇੰਡੀਆ ਵਾਲਾ ਜਾਂ ਜਿਹੜਾ ਵੀ ਬੈਕ ਹੋਮ ਸੀ, ਉਹ ਵੀ ਚੀਜ਼ਾਂ ਚੈੱਕ ਕੀਤੀਆਂ ਜਾ ਰਹੀਆਂ। ਉਹਦੇ ਬਿਹਾਫ ਤੇ ਵੀ ਰਿਫਿਊਜ਼ਲ ਆ ਰਹੀਆਂ ਕਿ ਤੁਹਾਡੀ ਲਿੰਕਡਇਨ ਤੇ ਪ੍ਰੋਫਾਈਲ ਜਿਹੜੀ ਆ ਉਹਦੇ ਤੇ ਤੁਸੀਂ ਫੋਰ ਐਗਜ਼ਾਮਪਲ we supervisor ਲਿਖਿਆ, ਪਰ ਇੱਥੇ ਤੁਸੀਂ ਐਡਮਨ ਤੇ ਕੰਮ ਕਰ ਰਹੇ ਹੋ, ਤੇ ਇਹ ਜਿਹੜੀ ਚੀਜ਼ ਆ ਸਾਨੂੰ ਇਹਦੇ ਬਾਰੇ ਕਲੈਰੀਫਿਕੇਸ਼ਨ ਦਿਓ।
ਜੀ, ਕਦੀ ਪਹਿਲਾਂ ਹਿਸਟਰੀ ਦੇ ਵਿੱਚ ਐਦਾਂ ਦਾ ਹੋਇਆ? ਤੁਸੀਂ ਕਾਫੀ ਸਮੇਂ ਤੋਂ ਤੁਹਾਡਾ ਕੰਮਕਾਰ ਚੱਲ ਰਿਹਾ ਹੈ ਨਾ, ਤੁਸੀਂ ਇਮੀਗ੍ਰੇਸ਼ਨ ਕੰਪਨੀ ਸੰਭਾਲ ਰਹੇ ਹੋ, ਤੁਹਾਡੇ ਕੋਲ ਬਹੁਤ ਤਰ੍ਹਾਂ ਦੀਆਂ ਫਾਈਲਾਂ ਲੱਗਦੀਆਂ ਰਹੀਆਂ, ਹਿਸਟਰੀ ਦੇ ਵਿੱਚ ਕਦੀ ਇਹੋ ਜਿਹੀ ਹਲਚਲ ਨਜ਼ਰ ਆਈ?
ਇੰਨਾ ਜ਼ਿਆਦਾ ਬਰੀਕੀ ਦੇ ਉੱਤੇ ਇਮੀਗ੍ਰੇਸ਼ਨ ਦੀ ਫਾਈਲ ਚੈੱਕ ਕਦੇ ਨਹੀਂ ਸੁਣਿਆ ਜੀ, ਪਹਿਲਾਂ ਵੀ ਕਦੀ ਦੇਖਿਆ ਵੀ ਨਹੀਂ ਗਿਆ। ਹਾਂਜੀ, ਜੇ ਕੋਈ ਮੇਜਰ ਸੀ ਉਹਦੇ ਬਾਰੇ ਤਾਂ ਧਿਆਨ ਦਿੱਤਾ ਜਾਂਦਾ ਸੀ, ਪਰ ਜਿਹੜੇ ਇਸ ਟਾਈਮ ਜਿੱਦਾਂ ਬਹੁਤ ਛੋਟੇ-ਛੋਟੇ ਕਾਰਨ ਪੁੱਛੇ ਜਾ ਰਹੇ ਆ ਔਰ ਉਹ ਛੋਟੇ ਕਾਰਨਾਂ ਨੂੰ ਮੇਜਰ ਬਣਾ ਕੇ P F L, procedural fairness letters ਭੇਜੀਆਂ ਜਾ ਰਹੀਆਂ। ਈਵਨ ਥੋ ਕਿ ਸ਼ਾਇਦ ਬੜੀ ਹੈਰਾਨੀ ਦੀ ਗੱਲ ਹੋਏਗੀ ਕਿ ਰੈਂਟ ਐਗਰੀਮੈਂਟ ਕਰਕੇ ਕਿਸੇ ਨੂੰ ਪੀ ਐਫ ਐਲ ਆ ਗਿਆ।
ਓਕੇ।
ਰੈਂਟ ਐਗਰੀਮੈਂਟ ਜੀ ਤੁਹਾਡਾ ਸਹੀ ਨਹੀਂ ਲੱਗ ਰਿਹਾ ਤੇ ਇਹਦੇ ਬਾਰੇ ਤੁਸੀਂ ਸਾਨੂੰ ਜਿਹੜਾ ਉਹ ਐਕਸਪਲੇਨ ਕਰੋ ਕਿ ਇਹ ਜੈਨੂਅਨ ਆ। ਲਿੰਕਡਇਨ ਪ੍ਰੋਫਾਈਲ ਤੇ ਤੁਹਾਡਾ ਜਿਹੜਾ ਉਹ ਡੈਜ਼ਿਗਨੇਸ਼ਨ ਕੁਝ ਹੋਰ ਸ਼ੋਅ ਕਰ ਰਿਹਾ ਜੀ, ਇਹਦੇ ਬਾਰੇ ਤੁਸੀਂ ਦੱਸੋ। ਮਤਲਬ ਇਦਾਂ ਇਦਾਂ ਦੀਆਂ ਮਤਲਬ ਹੈਰਾਨੀਜਨਕ ਜੀਆਂ ਇੱਕ ਜਿਹੜੀਆਂ ਉਹਨਾਂ ਦੇ ਵੱਲੋਂ ਡਿਸਕਲੋਜ਼ ਕੀਤੀਆਂ ਜਾ ਰਹੀਆਂ ਚੀਜ਼ਾਂ।
ਜੀ, ਇਸ ਵੇਲੇ ਤੁਹਾਡੇ ਕੋਲ ਜਿਹੜੇ ਕਲਾਇੰਟ ਆਉਂਦੇ ਨੇ, ਉਹਨਾਂ ਦੇ ਜ਼ਿਆਦਾਤਰ ਪਰੇਸ਼ਾਨੀਆਂ ਕੀ ਹੈ? ਕੀ ਫਾਈਲਾਂ ਖਰਾਬ ਹੋਣਾ ਰੀਜ਼ਨ ਹੈ ਜਾਂ ਫਿਰ ਨਵੀਆਂ ਫਾਈਲਾਂ ਲਗਾਉਣ ਵਾਲੇ ਜ਼ਿਆਦਾ ਆ ਰਹੇ ਨੇ?
ਬਹੁਤੀ ਵਾਰੀ ਕਿਸੇ ਕੰਮ 'ਚ ਐਕਸਪਰਟ ਨਾ ਹੋਣਾ, ਇਹ ਵੀ ਇੱਕ ਮੁੱਖ ਕਾਰਨ ਹੋ ਜਾਂਦਾ। ਕਈ ਵਾਰੀ ਨਾ ਇਨਸਾਨ ਬਹੁਤ ਸੱਚਾ ਹੁੰਦਾ ਤੇ ਉਹ ਸੋਚਦੇ ਆ ਕਿ ਸਾਡੀ ਪ੍ਰੋਫਾਈਲ ਤਾਂ ਬਿਲਕੁਲ ਸਹੀ ਆ ਤੇ ਅਸੀਂ ਐਜ਼ it as ਹੀ ਸਾਰੀ ਉਹ ਜਿਹੜੀ ਸਬਮਿਟ ਕਰ ਦਿੰਦੇ ਆ, ਪਰ ਉਹਦੇ ਵਿੱਚ ਪ੍ਰੋਪਰ ਐਕਸਪਲੇਨੇਸ਼ਨਸ ਦੇਣੀਆਂ ਚਾਹੀਦੀਆਂ ਕਿ ਜਿਹੜੇ ਦੌਰਾਨ ਤੁਸੀਂ ਕਿੱਥੇ ਡਿਊਟੀ ਕੀਤੀ, ਕਾਹਦੀ ਡਿਊਟੀ ਕੀਤੀ, ਕਿਹੜੇ ਨੋਕ ਕੋਡ ਦੇ ਅੰਦਰ ਕੀਤੀ, ਉਹਦਾ ਪ੍ਰੂਫ ਕੀ ਆ। ਇਸ ਤੋਂ ਇਲਾਵਾ ਬਹੁਤੀ ਵਾਰੀ ਇੱਦਾਂ ਹੁੰਦਾ ਕਿ ਜਦੋਂ ਕੋਈ ਇਨਸਾਨ ਆਪਣੀ ਬੈਕ ਹੋਮ ਕੰਟਰੀ ਤੋਂ ਇੱਥੇ ਪਹੁੰਚਦਾ, ਉਸ ਤੋਂ ਬਾਅਦ ਐਕਸਪੀਰੀਅੰਸ ਜਿਹੜਾ ਉਹ ਸ਼ੋਅ ਕਰ ਦਿੰਦਾ ਤੇ ਮਗਰ ਜਿਹੜੀਆਂ ਕੰਪਨੀਆਂ ਬੰਦ ਹੋ ਜਾਂਦੀਆਂ, ਉਹਦੇ ਬਾਰੇ ਪ੍ਰੋਪਰ ਨਹੀਂ ਦੱਸਿਆ ਜਾਂਦਾ। ਪਰ ਜਦੋਂ ਆਫੀਸਰ ਬੈਕਗਰਾਉਂਡ ਚੈੱਕ ਕਰਦਾ ਤੇ ਆਫੀਸਰ ਦੇਖਦਾ ਕਿ ਇਹਦੀ ਕੰਪਨੀ ਤਾਂ ਬੰਦ ਹੋ ਚੁੱਕੀ ਆ, ਪਰ ਇਹਨੇ ਤਾਂ ਉਹਦੇ ਵਿੱਚ ਡਿਸਕਲੋਜ਼ ਨਹੀਂ ਕੀਤਾ, ਇਸ ਚੀਜ਼ ਨੂੰ ਦੱਸਿਆ ਨਹੀਂ, ਇਹ ਵੀ ਇੱਕ ਮੁੱਖ ਕਾਰਨ ਬਣ ਜਾਂਦਾ। ਹੋਰ ਵੀ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਆ, ਜੇ ਤੁਹਾਨੂੰ ਫਾਈਲ ਦੇ ਬਾਰੇ ਹੰਡਰਡ ਪਰਸੈਂਟ ਜਾਣਕਾਰੀ ਆ ਤਾਂ ਫਿਰ ਮੈਨੂੰ ਲੱਗਦਾ ਕਿ ਖੁਦ ਜ਼ਰੂਰ ਕਰਨੀ ਚਾਹੀਦੀ ਆ, ਪਰ ਜੇ ਨਹੀਂ ਤਾਂ ਬਿਲਕੁਲ ਕਿਸੇ ਲੀਗਲ ਦੀ ਜਿਹੜੀ ਐਡਵਾਈਸ ਜ਼ਰੂਰ ਲੈਣੀ ਚਾਹੀਦੀ ਹੈ ਇਹਦੇ ਉੱਤੇ।
ਜੀ, ਇਸ ਵੇਲੇ ਪੀਆਰ ਫਾਈਲਾਂ ਦਾ ਕੰਮ ਕਿਵੇਂ ਚੱਲ ਰਿਹਾ? ਕੀ ਪੀਆਰ ਹੋ ਰਹੇ ਨੇ ਸਾਰੇ?
ਪੀਆਰ ਦੀਆਂ ਫਾਈਲਾਂ ਦੀ ਗੱਲ ਕਰ ਰਹੇ ਜੀ, ਬਹੁਤ ਔਖਾ ਕਰਤਾ। ਮਤਲਬ ਹਰ ਇੱਕ ਕਿਸੇ ਦੀ ਪ੍ਰੋਫਾਈਲ ਜੇ ਹੰਡਰਡ ਪਰਸੈਂਟ ਸਹੀ ਵੀ ਆ, ਕਿਸੇ ਨਾ ਕਿਸੇ ਤਰੀਕੇ ਆਈਆਰਸੀਸੀ ਵੱਲੋਂ ਗਲਤੀ ਲੱਭ ਕੇ ਉਹਦੇ ਤੇ ਪੀਐਫਐਲ ਭੇਜਿਆ ਜਾ ਰਿਹਾ। ਉਹ ਪੀਐਫਐਲ ਦਾ ਆਨਸਰ ਜੇ ਉਹਨਾਂ ਨੂੰ ਲੱਗਦਾ ਕਿ ਉਹ ਇਸ ਤੋਂ ਸੈਟੀਸਫਾਈ ਨਹੀਂ ਨੇ, ਤੇ ਉਹ ਪੀਆਰ ਕੈਂਸਲ ਵੀ ਕਰ ਸਕਦੇ ਆ। ਔਰ ਕਈਆਂ ਨੂੰ ਤਾਂ ਬਿਲਕੁਲ ਉਹਨਾਂ ਨੇ ਨਾ ਪੀਐਫਐਲ ਦੇ ਲੈਟਰ ਦੇ ਥੱਲੇ ਬਿਲਕੁਲ ਮੈਂਸ਼ਨ ਕੀਤਾ ਹੋਇਆ ਕਿ ਅਸੀਂ ਜੇ ਤੁਸੀਂ ਮਤਲਬ ਇਹਦਾ ਪ੍ਰੋਪਰ ਸਾਨੂੰ ਅਸੀਂ ਸੈਟੀਸਫਾਈ ਨਹੀਂ ਹੁੰਦੇ, ਤੁਹਾਨੂੰ ਅਸੀਂ ਮਿਸ ਰਿਪਰੈਜ਼ੈਂਟੇਸ਼ਨ ਦੇ ਅੰਦਰ ਪੰਜ ਇਅਰਸ ਲਈ ਬੈਨ ਕਰਾਂਗੇ ਕੈਨੇਡਾ ਦੇ ਵਿੱਚੋਂ, ਤੁਸੀਂ ਪੀਆਰ ਨਹੀਂ ਲਗਾ ਸਕਦੇ। ਜੇ ਤੇ ਜੇ ਤੁਸੀਂ ਆਊਟ ਆਫ ਕੰਟਰੀ ਹੋ ਤੇ ਤੁਸੀਂ ਕੈਨੇਡਾ ਨਹੀਂ ਆ ਸਕਦੇ ਪੰਜ ਸਾਲ ਦੇ ਲਈ।
ਓਕੇ ਜੀ।
ਹਾਂਜੀ।
ਇਸ ਵੇਲੇ ਹੋਰ ਜੇ ਗੱਲ ਕੀਤੀ ਜਾਵੇ ਤਾਂ ਸੁਪਰ ਵੀਜ਼ਾ, ਸੁਪਰ ਵੀਜ਼ਾ ਦੇ ਵਿੱਚ ਹਜੇ ਤੱਕ ਕੋਈ ਵੱਡੀ ਅਨਾਉਂਸਮੈਂਟ ਜਾਂ ਸਭ ਕੰਮ ਠੀਕ ਚੱਲ ਰਿਹਾ?
ਸੁਪਰ ਵੀਜ਼ਾ ਹਰ ਹਰ ਇੱਕ ਫਾਈਲ ਜਦੋਂ ਸਖਤੀ ਹੁੰਦੀ ਆ ਤਾਂ ਹਰ ਇੱਕ ਫਾਈਲ ਤੇ ਹੁੰਦੀ ਆ। ਸੁਪਰ ਵੀਜ਼ਾ ਦੀਆਂ ਫਾਈਲਾਂ ਵੀ ਇਸ ਟਾਈਮ ਬਹੁਤ ਜ਼ਿਆਦੀਆਂ ਰਿਫਿਊਜ਼ ਕੀਤੀਆਂ ਜਾ ਰਹੀਆਂ, ਕਿਉਂਕਿ ਉਹਦੇ ਵਿੱਚ ਵੀ ਡਾਕੂਮੈਂਟੇਸ਼ਨ ਜੇ ਪ੍ਰੋਪਰ ਨਹੀਂ ਲਗਾਈ ਗਈ ਤਾਂ ਉਹਦੇ ਵਿੱਚ ਵੀ ਕਈ ਕਾਰਨ ਹੋ ਜਾਂਦੇ ਆ ਰਿਫਿਊਜ਼ਲ ਦੇ। ਇਸ time notice of assessment, T four, job letter, pay stubs, bank statement, ਉਹ ਇਕੱਲੀ ਇੱਕ ਪਰਸਨ ਦੀ ਨਹੀਂ, ਦੋਨਾਂ ਦੀ। ਫਿਰ ਦੋਨਾਂ ਦਾ ਆਪਸੀ ਰਿਲੇਸ਼ਨ ਕਿੱਦਾਂ ਆ? ਰਿਲੇਸ਼ਨ ਜੇ ਉਹ ਮੈਰਿਡ ਨੇ, ਕਪਲ ਨੇ, ਤੇ ਆਫ ਕੋਰਸ ਉਹਨਾਂ ਦਾ ਮੈਰਿਜ ਸਰਟੀਫਿਕੇਟ ਹੋਏਗਾ। ਉਹ ਇਹ ਸਾਰੀਆਂ ਚੀਜ਼ਾਂ ਨੂੰ ਪ੍ਰੋਪਰ ਵੇ ਦੇ ਨਾਲ ਸਬਮਿਟ ਕਰਨਾ ਪੈਂਦਾ, ਪ੍ਰੂਫ ਆਫ ਰਿਲੇਸ਼ਨਸ਼ਿਪ ਦੇਣੇ ਪੈਂਦੇ ਆ। ਇਕੱਲੇ ਪਾਸਪੋਰਟਾਂ ਦੇ ਉੱਤੇ ਨਾਮ ਨੇ ਨਾਮ ਦੇ ਨਾਲ ਅੱਜ ਕੱਲ੍ਹ ਉਹ ਸੈਟੀਸਫਾਈ ਨਹੀਂ ਹੋ ਰਹੇ। ਇਹਦੇ ਨਾਲ ਤੁਸੀਂ ਸਟੱਡੀ ਡਾਕੂਮੈਂਟੇਸ਼ਨ ਵਗੈਰਾ ਲਗਾ ਸਕਦੇ ਹੋ ਔਰ ਕਾਫੀ ਚੀਜ਼ਾਂ ਆ ਇਹਨਾਂ ਦੇ ਵਿੱਚ ਵੀ। ਹੁਣ ਰਿਫਿਊਜ਼ਲ ਜਿਹੜੀਆਂ ਸੁਪਰ ਵੀਜ਼ੇ ਤੇ ਵੀ ਕਾਫੀ ਜ਼ਿਆਦੀਆਂ ਆ ਰਹੀਆਂ।
ਜੀ। ਇਸ ਵੇਲੇ ਸਭ ਤੋਂ ਜ਼ਿਆਦਾ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਜਿਹੜਾ ਨੈਨੀ ਤੇ ਕੇਅਰ ਗਿਵਰਸ ਵਾਲਾ ਪ੍ਰੋਗਰਾਮ ਹੈ, ਉਸ ਪ੍ਰੋਗਰਾਮ ਬਾਰੇ ਜਾਨਣਾ ਚਾਹਾਂਗੇ ਕਿ ਬਹੁਤ ਸਾਰੇ ਲੋਕ ਜਿਹੜੇ ਫਾਈਲਾਂ ਲਗਾ ਚੁੱਕੇ ਹੈ, ਸਭ ਦੀਆਂ ਫਾਈਲਾਂ ਚੁੱਕੀਆਂ ਜਾ ਸਕਦੀਆਂ ਨੇ?
ਨਹੀਂ ਜੀ, ਇਹਦੇ ਬਾਰੇ ਨਾ ਇਮੀਗ੍ਰੇਸ਼ਨ ਨੇ ਪਹਿਲਾਂ ਹੀ ਕਲੀਅਰ ਕਰ ਦਿੱਤਾ ਕਿ ਸਿਰਫ ਸਤਾਈ ਸੌ ਪੰਜਾਹ ਫਾਈਲਾਂ ਹੀ ਲੈਣਗੇ। ਸਤਾਈ ਸੌ ਪੰਜਾਹ ਦੇ ਵਿੱਚੋਂ ਇੱਕ ਸੌ ਪੰਜਾਹ ਫਾਈਲ ਜਿਹੜੇ ਅਨਡਾਕੂਮੈਂਟਡ ਨੇ। ਹੁਣ ਅਨਡਾਕੂਮੈਂਟਡ ਵੀ ਬਹੁਤ ਸਾਰੇ ਇੱਥੇ ਵਰਕ ਕਰ ਰਹੇ ਨੇ, ਕਾਫੀ ਸਮੇਂ ਤੋਂ ਰਹੇ ਨੇ। ਹੁਣ ਉਹ ਪਰ ਕਿਸ ਤਰੀਕੇ ਨਾਲ ਅਨਡਾਕੂਮੈਂਟਡ ਨੇ? ਕਈਆਂ ਨੂੰ ਰਿਫਿਊਜੀ ਕੇਸ ਮਨਾ ਹੋਏ, ਕਈਆਂ ਕਈ ਜਾਂ ਇੱਥੇ ਵਿਜ਼ਟਰ ਆ ਗਏ, ਉਹਨਾਂ ਨੇ ਕੋਈ ਅੱਗੇ ਵਰਕ ਪਰਮਿਟ ਨਹੀਂ ਲਿਆ, ਕੋਈ ਕੁਛ ਐਕਸਟੈਂਸ਼ਨ ਨਹੀਂ ਪਾਈ, ਉਹ ਰਹਿ ਰਹੇ ਆ। ਜਾਂ ਕੁਛ ਲੋਕ ਰਿਫਿਊਜੀ ਕੇਸ ਦੇ ਵਿੱਚੋਂ ਪੀਆਰ ਤੋਂ ਮਨਾ ਹੁੰਦਾ ਆ, ਉਸ ਤੋਂ ਬਾਅਦ ਉਹ ਆਪਣੀ ਅਪੀਲ ਨਹੀਂ ਪਾਉਂਦੇ, ਉੱਦਾਂ ਰਹੀ ਜਾ ਰਹੇ ਆ। ਮਤਲਬ ਹੁਣ ਇਹ ਨਹੀਂ ਗੌਰਮੈਂਟ ਨੇ ਹਾਲੇ ਤੱਕ ਇਸ ਦੇ ਨਾ ਥੋੜ੍ਹਾ ਜਿਹਾ ਜ਼ਿਆਦਾ ਨਹੀਂ ਕਲੀਅਰ ਕੀਤਾ ਕਿ ਕਿਸ ਤਰੀਕੇ ਦੇ ਜਿਹੜੇ ਅਨਡਾਕੂਮੈਂਟਡ ਪਰਸਨ ਆ ਜਿਨ੍ਹਾਂ ਨੂੰ ਕਿ ਉਹ ਇਸ ਫਾਈਲ ਦੇ ਵਿੱਚ ਲੈ ਸਕਦੇ ਆ। ਸੋ ਇੱਕ ਸੌ ਪੰਜਾਹ ਫਾਈਲਾਂ ਤਾਂ ਉਹਨਾਂ ਲਈ ਹੋ ਗਈਆਂ, ਬਾਕੀ ਬਚੀਆਂ ਜੀ ਮਗਰ ਦੋ ਹਜ਼ਾਰ ਛੇ ਸੌ, ਤੇ ਇਹਦੇ ਵਿੱਚ ਜੇ ਆਪਾਂ ਈਵਨ ਵੇਖੀਏ ਤੇ ਤੇਰਾਂ ਸੌ ਫਾਈਲ ਜਿਹੜੀ ਉਹ ਕੇਅਰ ਗਿਵਰ ਦੀ ਹੋਊਗੀ ਤੇ ਲਾਸਟ ਈਅਰ ਵਾਂਗੂ ਤੇ ਤੇਰਾਂ ਸੌ ਹੀ ਹੋਮ ਸਪੋਰਟਰ ਵਰਕਰ ਬਜ਼ੁਰਗਾਂ ਨੂੰ ਸਾਂਭਣ ਲਈ। ਪਰ ਹੁਣ ਜੇ ਇਹਦੇ ਵਿੱਚ ਵੀ ਮੈਨੂੰ ਲੱਗਦਾ ਕਿ ਜੇ ਆਪਾਂ ਫਾਈਲ ਦੀ ਗੱਲ ਕਰੀਏ ਤੇ ਉਹਨਾਂ ਨੇ ਕਿਹਾ ਇਨਸਾਈਡ ਤੋਂ, ਤੇ ਇਨਸਾਈਡ ਬਹੁਤ ਜ਼ਿਆਦੀਆਂ ਫਾਈਲਾਂ ਨੇ ਇਸ ਟਾਈਮ, ਬਹੁਤ ਜ਼ਿਆਦੀਆਂ, ਤੇ ਸ਼ਾਇਦ ਸਾਰਿਆਂ ਦਾ ਨੰਬਰ ਨਾ ਆ ਸਕੇ, ਕਿਉਂਕਿ ਪਰਸਨਲ ਸਪੋਰਟ ਵਰਕਰ ਵੀ ਇਹਦੇ ਵਿੱਚ ਆ ਰਹੇ ਨੇ, ਜਿਹੜੇ ਖਾਸ ਤੌਰ ਤੇ ਡੇ ਕੇਅਰ ਦੇ ਵਿੱਚੋਂ ਈ ਸੀ ਦਾ ਕੋਰਸ ਕੀਤਾ, ਉਹ ਵੀ ਆਪਣੇ ਆਪ ਨੂੰ ਐਲੀਜੀਬਲ ਕਰ ਰਹੇ ਨੇ ਇਹਦੇ ਵਿੱਚ ਪਾ ਕੇ, ਤੇ ਜਿਨ੍ਹਾਂ ਦੇ ਵਿੱਚ ਘਰ 'ਚ ਬੱਚੇ ਹੈਗੇ ਆ, ਉਹ ਵੀ ਕੇਅਰ ਗਿਵਰ ਰੱਖਣਾ ਚਾਹੁੰਦੇ ਆ। ਸੋ ਸਤਾਈ ਸੌ ਪੰਜਾਹ ਫਾਈਲਾਂ ਇਨਫ ਨਹੀਂ ਹੈਗੀਆਂ। ਬਹੁਤ ਸਾਰੇ ਜ਼ਿਆਦੇ ਸਟੂਡੈਂਟਸ, ਬਹੁਤ ਸਾਰੇ ਵਿਜ਼ਟਰ ਜਾਂ ਬਹੁਤ ਸਾਰੇ ਐਸੇ ਵਰਕ ਪਰਮਿਟ ਤੇ ਬੈਠੇ ਨੇ। ਮੈਨੂੰ ਲੱਗਦਾ ਕਿ ਸ਼ਾਇਦ ਪੰਜਾਹ ਹਜ਼ਾਰ ਦੇ ਕਰੀਬ ਹੋਊਗੇ ਤੇ ਇਹ 'ਚੋਂ ਸਤਾਈ ਸੌ ਪੰਜਾਹ ਫਾਈਲਾਂ ਬਿਲਕੁਲ ਇਨਫ ਨਹੀਂ ਹੈਗੀਆਂ।
ਇਸ ਵੇਲੇ ਪੀਆਰ ਲਈ ਜਿਹੜੀਆਂ ਤਰਜੀਹ ਕਹਿ ਲਓ, ਕਿਹੜੀ ਕੈਟਾਗਰੀ ਨੂੰ ਦਿੱਤੀ ਜਾ ਰਹੀ ਹੈ?
ਆਲਰੇਡੀ ਅਸੀਂ ਇੱਕ ਦੋ ਸਾਲ ਤੋਂ ਗੱਲ ਕਰਦੇ ਆ ਰਹੇ ਹਾਂ ਕਿ ਟ੍ਰੇਡ ਬੇਸਡ ਡਰਾਅ, ਜਿਹੜਾ ਕੈਟਾਗਰੀ ਬੇਸਡ ਡਰਾਅ ਆ, ਉਹਦੇ ਵਿੱਚ ਨਾ ਮੇਜਰ ਚੇਂਜਸ ਕੀਤਾ ਗਿਆ ਮਾਰਕ ਮਿਲਰ ਵੱਲੋਂ ਲਾਸਟ ਮੰਥ ਇੱਕ ਪਹਿਲਾਂ। ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਵੇਂ ਕਾ ਕੰਸਟਰਕਸ਼ਨ ਦੇ ਵਰਕ ਦੇ ਵਿੱਚ ਕੁਝ ਕੈਟਾਗਰੀਜ਼ ਐਡ ਕੀਤੀਆਂ ਉਹਨਾਂ ਨੇ, ਜਿਵੇਂ ਕਿ ਕੁੱਕ ਤੇ ਸਿਵਲ ਇੰਜੀਨੀਅਰ ਵਗੈਰਾ, ਤੇ ਇਸ ਤੋਂ ਇਲਾਵਾ ਐਗਰੀਕਲਚਰ ਨੂੰ ਉਹਨਾਂ ਨੇ ਬਾਹਰ ਕੱਢਤਾ ਇਸ ਚੋਂ, ਤੇ ਟਰਾਂਸਪੋਰਟੇਸ਼ਨ, ਟਰੱਕਾਂ ਵਾਲੇ। ਇਹ ਤਾਂ ਬਹੁਤ ਧੱਕਾ ਹੋਇਆ ਜੀ ਉਹਨਾਂ ਨਾਲ। ਸ਼ਾਇਦ ਇਹ ਸ਼ਾਨ ਤੁਹਾਨੂੰ ਪਤਾ ਹੋਵੇ, ਕਿਉਂਕਿ ਟਰੱਕ ਜਿਹੜਾ ਉਹ ਐਸੀ ਜੌਬ ਮੰਨੀ ਜਾਂਦੀ ਸੀ ਕਿ ਜਿਹੜੇ ਸਾਨੂੰ ਹਰ ਜਗ੍ਹਾ ਤੋਂ ਲਿਆ ਕੇ ਇੱਥੇ ਫੂਡ ਪ੍ਰੋਵਾਈਡ ਕਰਾਉਂਦੇ ਨੇ। ਤੇ ਕੋਵਿਡ ਦੌਰਾਨ ਨਾ ਮੈਨੂੰ ਮੈਂ ਕਿਸੇ ਟਰੱਕ ਵਾਲੇ ਦੀ ਇੰਟਰਵਿਊ ਸੁਣਦਾ ਸੀ, ਉਹ ਕਹਿੰਦਾ ਵੀ ਕੋਵਿਡ ਦੌਰਾਨ ਨਾ ਸਾਨੂੰ ਲੋਕ ਲਿਆ ਕੇ ਮਠਿਆਈ ਖਵਾਉਂਦੇ ਸੀ, ਸਾਡੇ ਅੱਗੇ ਮੱਥਾ ਟੇਕਦੇ ਵੀ ਤੁਸੀਂ ਸਾਨੂੰ ਬਚਾਇਆ ਹੋਇਆ, ਵੀ ਸਾਡੇ ਲਈ ਫੂਡ ਲੈ ਕੇ ਆ ਰਹੇ ਹੋ। ਕਹਿੰਦਾ ਇਸ ਟਾਈਮ ਸਾਡੀ ਕੈਟਾਗਰੀ ਨੂੰ ਬਾਹਰ ਕੱਢ ਦਿੱਤਾ ਗਿਆ। ਸੋ ਇਹ ਵੀ ਇਹਨਾਂ ਨਾਲ ਬਹੁਤ ਧੱਕਾ ਹੋਇਆ। ਉਹਦੇ ਤੇ ਇਮੀਗ੍ਰੇਸ਼ਨ ਨੂੰ ਵਿਚਾਰ ਜ਼ਰੂਰ ਕਰਨੀ ਚਾਹੀਦੀ ਹੈ ਜੀ, ਤੇ ਤੁਹਾਨੂੰ ਵੀ ਉਹਦੇ ਬਾਰੇ ਜ਼ਰੂਰ ਆਵਾਜ਼ ਉਠਾਉਣੀ ਚਾਹੀਦੀ ਹੈ।
Thank you so much.
Thank you ਜੀ, ਧੰਨਵਾਦ।
ਸੋ ਇੱਕ ਗੱਲ ਤਾਂ ਖਾਸ ਆਪਣੇ ਜ਼ਿਹਨ ਦੇ ਵਿੱਚ ਬਿਠਾ ਲਓ, ਜੇ ਤੁਸੀਂ ਪੀਆਰ ਫਾਈਲ ਤੁਹਾਡੀ ਲੱਗੀ ਹੋਈ ਹੈ, ਤੁਸੀਂ ਇੰਤਜ਼ਾਰ ਕਰ ਰਹੇ ਹੋ, ਤਾਂ ਧਿਆਨ ਰੱਖਿਓ ਵੀ ਜਿਹੜੇ ਤੁਹਾਡੇ ਡਾਕੂਮੈਂਟਸ ਲੱਗੇ ਹੋਏ ਨੇ ਨਾ, ਉਹ ਬਿਲਕੁਲ ਠੀਕ ਲੱਗੇ ਹੋਣੇ ਚਾਹੀਦੇ, ਕਿਉਂਕਿ ਇਸ ਵੇਲੇ ਇਮੀਗ੍ਰੇਸ਼ਨ ਦੀ ਸਖਤੀ ਇੰਨੀ ਹੈ ਵੀ ਨਿੱਕੀ ਨਿੱਕੀ ਗੱਲ ਦੇ ਉੱਤੇ ਵੀ ਨੁਕਤਾਚੀਨੀ ਕੀਤੀ ਜਾ ਰਹੀ ਹੈ ਤੇ ਇਮੀਗ੍ਰੇਸ਼ਨ ਜਿਹੜਾ ਹਰ ਡਾਕੂਮੈਂਟ ਨੂੰ ਬਹੁਤ ਹੀ ਬਾਰੀਕੀ ਨਾਲ ਦੇਖ ਰਿਹਾ। ਸੋ ਕੋਈ ਵੀ ਡਾਕੂਮੈਂਟ ਜੇ ਲਗਾ ਰਹੇ ਹੋ ਪੀਆਰ ਫਾਈਲ ਵਾਸਤੇ ਤਾਂ ਬਹੁਤ ਧਿਆਨ ਨਾਲ ਲਗਾਉਣਾ ਤੇ ਕਿਸੇ ਲੀਗਲ ਜਿਹੜਾ ਪ੍ਰੋਫੈਸ਼ਨਲ ਪਰਸਨ ਹੈ, ਉਹਦੀ ਰਾਏ ਜਿਹੜੀ ਹੈ ਇਸ ਸੰਬੰਧੀ ਉਹ ਜ਼ਰੂਰ ਲੈ ਲੈਣਾ। ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ।